ਟੁੱਟੀ ਮੰਜੀ ਬਾਣ ਪੁਰਾਣਾ ਵਿੱਚ ਦੀ ਦਿਸਦੇ ਤਾਰੇ, ਟੁੱਟੀ ਮੰਜੀ ਬਾਣ ਪੁਰਾਣਾ ਵਿੱਚ ਦੀ ਦਿਸਦੇ ਤਾਰੇ, ਨੀ ਹਾਲੀਆਂ ਨੇ ਹਲ ਡੱਕ ਲਏ, ਤੇਰੇ ਲੌਂਗ ਦੇ ਪੈਣ ਲਿਸ਼ਕਾਰੇ, ਨੀ ਹਾਲੀਆਂ ਨੇ ਹਲ ਡੱਕ ਲਏ। ਟੁੱਟੀ ਮੰਜੀ ਬਾਣ ਪੁਰਾਣਾ ਵਿੱਚ ਦੀ ਦਿਸਦੇ ਤਾਰੇ, ਟੁੱਟੀ ਮੰਜੀ ਬਾਣ ਪੁਰਾਣਾ ਵਿੱਚ ਦੀ ਦਿਸਦੇ ਤਾਰੇ, ਵੇ ਚੌਂਕੀਦਾਰਾ ਲੈ ਲਾ ਮਿੱਤਰਾ, ਤੇਰੇ ਲੱਗਦੇ ਨੇ ਬੋਲ ਪਿਆਰੇ, ਵੇ ਚੌਂਕੀਦਾਰਾ ਲੈ ਲਾ ਮਿੱਤਰਾ। ਕੋਠੇ ਉੱਤੇ ਸੁੱਤੀ ਪਈ ਦੀ ਤੇਰੀ ਦੇਖ ਕੇ ਚਮਕਦੀ ਦੌਣੀ, ਦੌਣੀ ਮੱਥੇ ਤੇ ਸਜਾਉਣ ਵਾਲਾ ਇੱਕ ਗਹਿਣਾ। ਕੋਠੇ ਉੱਤੇ ਸੁੱਤੀ ਪਈ ਦੀ ਤੇਰੀ ਦੇਖ ਕੇ ਚਮਕਦੀ ਦੌਣੀ, ਤਾਰਿਆਂ ਨੂੰ ਛਿੜੇ ਕੰਬਣੀ ਆਈ ਚੰਨ ਨੂੰ ਗੋਰੀਏ ਤੌਣੀ, ਹਵਾ ਨਾਲ ਚੁੰਨੀ ਸਰਕੀ ਤੇਰੇ ਮੱਥੇ ਤੇ ਜਦੋਂ ਮੁਟਿਆਰੇ, ਨੀ ਹਾਲੀਆਂ ਨੇ ਹਲ ਡੱਕ ਲਏ, ਤੇਰੇ ਲੌਂਗ ਦੇ ਪੈਣ ਲਿਸ਼ਕਾਰੇ, ਨੀ ਹਾਲੀਆਂ ਨੇ ਹਲ ਡੱਕ ਲਏ। ਸੂਫ ਦਾ ਸਵਾ ਕੇ ਚਾਦਰਾ ਤੇੜ ਬੰਨ੍ਹ ਕੇ ਟੁੰਗਾਂ ਲਮਕਾਈਆਂ, ਰੇਤਾ ਚੱਕ ਤੇਰੀ ਪੈੜ ਦਾ ਲਾਉਣ ਕਾਲਜੇ ਬਿਨ ਮੁਕਲਾਈਆਂ, ਚੰਨ ਤਾਰੇ ਅੰਬਰਾਂ ਦੇ ਤੇਥੋਂ ਮੰਗਦੇ ਨੇ ਰੂਪ ਵਿਚਾਰੇ, ਵੇ ਚੌਂਕੀਦਾਰਾ ਲੈ ਲਾ ਮਿੱਤਰਾ, ਤੇਰੇ ਲੱਗਦੇ ਨੇ ਬੋਲ ਪਿਆਰੇ, ਵੇ ਚੌਂਕੀਦਾਰਾ ਲੈ ਲਾ ਮਿੱਤਰਾ। ਮੁੱਖ ਤੇਰਾ ਚੰਨ ਵਰਗਾ ਓਹਲੇ ਖੜ੍ਹ ਕੇ ਕੰਧਾਂ ਦੇ ਨਿੱਤ ਦੇਖਾਂ, ਗੱਭਰੂ ਦਾ ਖੂਨ ਹੋ ਗਿਆ ਚਿੱਟੇ ਦੰਦਾਂ 'ਚ ਸੁਨਹਿਰੀ ਮੇਖਾਂ, ਪਤਾ ਨਹੀਂਓ ਸਾਨੂੰ ਲੱਗਦਾ ਕਿਵੇਂ ਬਚਣ ਫੇਰ ਸੁਨਿਆਰੇ, ਨੀ ਹਾਲੀਆਂ ਨੇ ਹਲ ਡੱਕ ਲਏ, ਤੇਰੇ ਲੌਂਗ ਦੇ ਪੈਣ ਲਿਸ਼ਕਾਰੇ, ਨੀ ਹਾਲੀਆਂ ਨੇ ਹਲ ਡੱਕ ਲਏ। ਦੁੱਧ ਦਾ ਕਟੋਰਾ ਭਰਿਆ ਤੇਰਾ ਰੰਗ ਵੇ ਸੋਹਣਿਆ ਗੋਰਾ, ਮਿਰਗਾਂ ਨੂੰ ਤੋਰ ਭੁੱਲ ਗਈ ਤੈਨੂੰ ਦੇਖ ਕੇ ਕਲਹਿਰੀਆ ਮੋਰਾ, ਦੇਵ ਬੇਥਰੀਕੇ ਵਾਲਿਆ ਤੇਰਾ ਰਾਹ ਦੇਖਾਂ ਚੜ੍ਹ ਕੇ ਚੁਬਾਰੇ, ਵੇ ਚੌਂਕੀਦਾਰਾ ਲੈ ਲਾ ਮਿੱਤਰਾ, ਤੇਰੇ ਲੱਗਦੇ ਨੇ ਬੋਲ ਪਿਆਰੇ, ਵੇ ਚੌਂਕੀਦਾਰਾ ਲੈ ਲਾ ਮਿੱਤਰਾ।